ਠਾਕੁਰ ਜੀ ਨੂੰ ਪੁੱਛਿਓ ਉਸ ਦਰਸ਼ਨ ਕਿਵੇਂ ਤਰਲੋਚਨ ਪਾਵੈ। ਅੱਗੇ ਫਿਰ ਭਾਈ ਸਾਹਿਬ ਲਿਖਦੇ ਨੇ, ਹੱਸ ਕੇ ਠਾਕੁਰ ਬੋਲਿਆ ਤੁਸ ਤਰਲੋਚਨ ਮੈਂ ਮੂੰਹ ਲਾਵੈ। ਫਿਰ ਬੇਨਤੀ ਹੈ ਕਿ ਮੈਂ ਤਰੁੱਠ ਕੇ ਮੂੰਹ ਲਾ ਸਕਣਾ, ਪਰ ਜੇ ਗਿਣਤੀਆਂ ਮਿੰਤੀਆਂ ਕਰੋਗੇ ਫਿਰ ਨਹੀਂ। ਤੁਸ ਤਰਲੋਚਨ ਮੈਂ ਮੂੰਹ ਲਾਵੇ, ਹਉ ਅਧੀਨ ਖਾਂ ਭਗਤ ਦੇ। ਉਹਦੇ ਕਰਮ ਨਹੀਂ ਅਜੇ, ਉਹਦੀ ਸੁਰਤ ਨਹੀਂ ਨਿਰਮਲ, ਉਹਦਾ ਅੰਦਰ ਨਹੀਂ ਟਿਕਿਆ, ਪਰ ਤੂੰ ਮੈਨੂੰ ਕਰਨਾ ਪਿਆਰ, ਮੇਰੀ ਤੇਰੀ ਸਾਂਝ ਵੱਖਰੀ ਹੈ। ਚੇਤੇ ਰੱਖੀ, ਜੇ ਤੂੰ ਕਹੇਗਾ ਤੇਰੇ ਲਈ ਮਿਲ ਸਕਣਾ, ਕਿਉਂਕਿ ਜੇ ਤੂੰ ਵਾਅਦਾ ਕਰਕੇ ਆਇਆ ਮੈਂ ਤੈਨੂੰ ਕਦੀ ਝੂਠਿਆਂ ਨਹੀਂ ਪੈਣ ਦੇ ਸਕਦਾ। ਫਿਰ ਬੇਨਤੀ ਇਬਾਦਤ ਵਾਲਾ, ਇਸੇ ਕਰਕੇ ਭਗਤ ਜੀ ਨੇ ਕਿਹਾ, ਆ ਬਚਨ ਪੜ੍ਹਨੇ ਆ ਕਿ ਪਰਮਾਤਮਾ ਦੀ ਭਗਤੀ ਬਦੋ ਕੀ ਨਾ ਹੋੜ ਮਾਧੋ ਮੋਸਿਓ ਠਾਕੁਰ ਤੇ ਜਨ ਜਨ ਤੇ ਠਾਕੁਰ ਖੇਲ ਪਰਿਓ ਹੈ ਤੋਸ਼ੋ। ਉਸ ਵਿੱਚ ਇਹ ਸ਼ਬਦ ਕਹੇ ਹਉ ਅਧੀਨ ਖਾਂ ਭਗਤ ਦੇ ਪਹੁੰਚ ਨਾ ਹੰਗਾ ਭਗਤੀ ਦਾਵੈ। ਅੱਗੇ ਕਹਿੰਦੇ ਨੇ ਹੋਏ ਵਿਚੋਲਾ ਆਣ ਮਿਲਾਵੈ। ਹੁਣ ਆਹ ਪ੍ਰਸ਼ਨ ਨੇ ਅੱਜ ਕਿ ਸਾਨੂੰ ਕਿਵੇਂ ਮਨ ਟਿਕੇ, ਕਿਵੇਂ ਤਿਗਿਆਸਾ। ਮੈਂ ਆਪ ਨੂੰ ਇੱਕ ਹੋਰ ਦੋ ਕੁ ਬਚਨ ਅਸੀਂ ਹੋਰ ਲਾਂਗੇ, ਕਿਉਂਕਿ ਅੱਗੇ ਉੱਤਰ ਇਸ ਦਾ ਮਿਲ ਜਾਣਾ। ਮੈਂ ਰਹਾਉ ਦੀ ਤੁਕ ਤੇ ਤਾਂ ਰੁਕ ਜਾਣਾ ਵੀ ਕਥਾ ਰਹੀ ਸਭ ਕੁਝ ਅੰਦਰ ਆ ਜਾਏ, ਫਿਰ ਅਰਥ ਹੋਰ ਵੀ ਸੌਖੇ ਹੋ ਜਾਂਦੇ ਨੇ ਕਰਨੇ। ਇੱਕ ਸਤਿਗੁਰਾਂ ਦਾ ਸ਼ਬਦ ਕਹੇ ਗੁਰੂ ਰਾਮਦਾਸ ਜੀ ਦਾ ਪ੍ਰਸ਼ਨ ਕਹੇ, ਰਸ ਅੰਮ੍ਰਿਤ ਨਾਮ ਰਸ ਅਤ ਭਲਾ। ਇਹ ਪ੍ਰਸ਼ਨ ਕਹੇ ਕਿ ਰਸ ਦੁਨੀਆ 'ਚ ਬੜੇ ਨੇ, ਪਰ ਨਾਮ ਰਸ ਅੰਮ੍ਰਿਤ ਕਹੇ, ਅਤ ਦਾ ਚੰਗਾ, ਏਦੂ ਚੰਗਾ ਰਸ ਕੋਈ ਹੈ ਹੀ ਨਹੀਂ। ਵੇਖੋ ਮੈਂ ਬੇਨਤੀ ਕਰਨਾ ਹੁੰਨਾ, ਹਰ ਇੱਕ ਬੰਦੇ ਦੀ ਜ਼ਿੰਦਗੀ ਜਿਹੜੀ ਹੈ ਨਾ, ਉਹ ਏਡੀ ਵੱਡੀ ਸਿੱਖਿਆ ਦਾ ਇੱਕ ਕਿਤਾਬ ਬਣ ਸਕਦੀ ਹੈ ਹਰ ਬੰਦੇ ਦੀ। ਕੇਵਲ ਇਹ ਨਹੀਂ ਕਿ ਜਿਹੜੇ ਮਸ਼ਹੂਰ ਨੇ ਉਹਨਾਂ ਦੀ, ਜਿਹੜੇ ਆਮ ਬੰਦੇ ਨੇ ਵਿਚਰਨ ਵਾਲੇ, ਉਹਨਾਂ ਦੀ ਜ਼ਿੰਦਗੀ ਦੀਆਂ ਵਾਪਰੀਆਂ ਹੋਈਆਂ ਘਟਨਾਵਾਂ ਜੇ ਕਿਤੇ ਨੋਟ ਕਰੀ ਜਾਣ, ਸੱਚੀ ਮੁੱਚੀ ਉਹਨਾਂ ਦੀ ਕਿਤਾਬ ਹੀ ਉਹਨਾਂ ਦੇ ਖਾਨਦਾਨ ਵਾਸਤੇ ਚਾਨਣ ਮੁਨਾਰਾ ਬਣ ਸਕਦੀ ਹੈ। ਹਰ ਬੰਦੇ ਦੀ ਜ਼ਿੰਦਗੀ 'ਚ ਇਹ ਕੁਝ ਹੁੰਦਾ ਹੈ। ਹੁਣ ਅਸੀਂ ਸਾਰੇ ਚਾਹੁੰਦੇ ਹਾਂ ਵੀ ਔਗਣ ਖਤਮ ਹੋ ਜਾਣ। ਇਹ ਸਾਰੇ ਜਦੋਂ ਹੁਣ ਇਹ ਕਈ ਵਾਰੀ ਔਗਣਾਂ ਨੂੰ ਵੀ ਬਲੈਕਮੇਲ ਕੀਤਾ ਜਾਂਦਾ ਹੈ, ਔਗਣਾਂ ਨੂੰ ਵੀ। ਜੇ ਮੰਨ ਲਓ ਜਿਵੇਂ ਕੌਮੀ ਮਸਲੇ ਨੇ ਕਈ ਜਾਂ ਔਘਾਟਾਂ ਨੇ, ਕਈ ਵਾਰੀ ਬੰਦਾ ਇੰਨਾ ਕੁ ਸਟੇਜ ਤੇ ਕਲਪਦਾ ਹੈ, ਥੱਲੇ ਬੈਠਾ ਵੀ ਕਲਪਣ ਲੱਗ ਪੈਂਦਾ ਹੈ। ਉਹਦੇ ਮਨ 'ਚ ਇਹ ਗੱਲ ਪੈਦਾ ਕਰਨੀ ਚਾਹੁੰਦਾ, ਮੇਰੇ ਤੋਂ ਵੱਡਾ ਦਰਦ ਕਿਸੇ ਸੀਨੇ 'ਚ ਹੈ ਹੀ ਨਹੀਂ। ਅਕਸਰ ਵੇਖਣ ਨੂੰ ਮਿਲਦਾ ਹੈ, ਮੈਂ ਸਿਰਫ ਸਾਰੇ ਦਰਦ ਨੂੰ ਸਾਂਭੀ ਬੈਠਾ।
ਇੱਕ ਤਰੀਕਾ ਇਹ ਹੈ, ਕਿਸੇ ਦੇ ਔਗਣਾਂ ਨੂੰ ਭੰਡ ਭੰਡ ਕੇ ਯਤਨ ਕਰਨਾ ਮੋੜਾ, ਦਬਕੇ ਲਾਣੇ, ਸਿੱਧੀ ਗੱਲ, ਦਬਕੇ ਲਾ ਕੇ ਤੂੰ ਆ ਹੋ ਜਾਏਗਾ, ਆ ਹੋ ਜਾਏਗਾ। ਇੱਕ ਤਰੀਕਾ ਹੈ ਕਿ ਇੰਨੇ ਰੱਬ ਦੀਆਂ ਸਿਫਤਾਂ ਕਰੇ ਬੰਦਾ ਗੁਰੂ ਦੀਆਂ ਕਿ ਬੰਦੇ ਨੂੰ ਦੂਜਾ ਪਾਸੇ ਹੀ ਭੁੱਲ ਜਾਓ, ਗੁਰੂ ਦੇ ਨੇੜੇ ਆ ਜਾਏ। ਠੀਕ ਹੈ ਨਾ ਜੀ? ਫਿਰ ਬੇਨਤੀ ਹੈ, ਇੱਕ ਬੰਦਾ ਮਾੜਾ ਹੈ, ਉਹ ਨੁਕਸਾਨ ਕਰ ਰਿਹਾ ਕੌਮ ਦਾ, ਫਿਰ ਬੇਨਤੀ, ਚਾਹੇ ਉਹ ਡੇਰਾਦਾਰ ਚਾਹੇ ਕੋਈ ਵੀ ਹੋਵੇ, ਅਸੀਂ ਵਾਰ-ਵਾਰ ਉਹਦਾ ਜ਼ਿਕਰ ਕਰਕੇ ਉਹਦੇ 'ਚ ਆਹ ਵੀ ਔਗਣ, ਉਹਦੇ 'ਚ ਆਹ ਵੀ ਔਗਣ, ਆਹ ਵੀ ਔਗਣ, ਗੁਰਮੁਖੋ ਘੰਟਾ ਭਰ ਉਹਦੇ ਔਗਣਾਂ ਨੂੰ ਸੰਗਤ 'ਚ ਕਥਾ ਦੇ ਰੂਪ 'ਚ ਪੇਸ਼ ਕਰ ਰਹੇ ਹਾਂ। ਤੇ ਜੇ ਇਹ ਕਹਿਣ ਲੱਗ ਪਈਏ ਮੇਰੇ ਗੁਰੂ ਗ੍ਰੰਥ ਸਾਹਿਬ ਵਿੱਚ ਆਹ ਵੀ ਗੁਣ, ਮੇਰੇ ਗੁਰੂ ਨਾਨਕ ਸਾਹਿਬ 'ਚ ਆਹ ਵੀ ਗੁਣ, ਮੇਰੇ ਗੁਰੂ ਗੋਬਿੰਦ ਸਿੰਘ ਦਾ ਆਹ ਪਰਉਪਕਾਰ, ਮੈਂ ਕਹਿੰਦਾ ਘੰਟੇ ਤੋਂ ਬਾਅਦ ਉਹਦਾ ਨਾਂ ਲਓਗੇ ਨਾ, ਤੁਹਾਨੂੰ ਸਾਰੇ ਕਹਿਣ ਲੱਗ ਪੈਣਗੇ ਭਾਈ ਸਾਹਿਬ ਇੰਨਾ ਸੋਹਣੀ ਕਥਾ ਸੁਣਾਈ, ਨਾਂ ਕਿਹਦਾ ਲੈਣ ਲੱਗ ਪਏ। ਤਰੀਕਾ ਹੈ ਆਪਣੇ ਕੰਮ ਕਰਨ ਦਾ। ਹੁਣ ਇੱਥੇ ਗੁਰੂ ਸਾਹਿਬ ਨੇ ਸਵਾਲ ਕੀਤਾ, ਕਹਿੰਦੇ ਨੇ ਨਾਮ ਰਸ ਸਭ ਤੋਂ ਉੱਚਾ ਹੈ, ਤੇ ਸੱਚੀ ਉੱਚਾ ਹੈ। ਦੁਨੀਆ ਦੇ ਕਿਸੇ ਵੀ ਰਸ ਦਾ ਮੁਕਾਬਲਾ ਨਾਮ ਰਸ ਨਾਲ ਨਹੀਂ ਹੋ ਸਕਦਾ। ਇੱਥੋਂ ਤੱਕ ਕਿ ਕਾਮਿਕ ਬਿਰਤੀ ਦਾ ਰਸ ਵੀ ਉਹਦੇ ਮੁਕਾਬਲੇ ਤੁੱਛ ਹੈ ਜਿਹਨੂੰ ਨਾਮ ਦਾ ਰਸ ਆ ਜਾਏਗਾ। ਉਹ ਰਸ ਫਿਰ ਖਿੰਡਣ ਨਹੀਂ ਦਿੰਦਾ। ਮਹਾਰਾਜ ਗੁਰੂ ਰਾਮਦਾਸ ਕਹਿੰਦੇ ਆ, ਰਸ ਅੰਮ੍ਰਿਤ ਨਾਮ ਰਸ ਅਤ ਭਲਾ, ਕਿਤ ਬਿਧ ਮਿਲੈ ਰਸ ਖਾਏ। ਕਿਹੜੇ ਤਰੀਕੇ ਨਾਲ ਰਸ ਮਿਲ ਸਕਦਾ ਜਿਹੜਾ ਉੱਤਮ ਹੈ? ਕਿਤ ਬਿਧ ਮਿਲੈ ਰਸ ਖਾਏ। ਅੱਗੇ ਕਹਿੰਦੇ ਜਾਏ ਪੁੱਛੋ ਸੁਹਾਗਣੀ ਸਾਧੋ ਕੌਣ ਜੁਗਤ ਅਬ ਕੀਜੈ। ਮੈਂ ਉੱਥੇ ਬੇਨਤੀ ਕਰ ਰਿਹਾ, ਜਾਏ ਪੁੱਛੋ ਸੁਹਾਗਣੀ ਤੁਸਾਂ ਕਿਉਂ ਕਰ ਮਿਲਿਆ ਪ੍ਰਭ ਆਏ, ਕਿਵੇਂ ਮਿਲਿਆ? ਕਹਿਣ ਲੱਗੇ ਉਹ ਹਰ ਇੱਕ ਨੂੰ ਜਵਾਬ ਨਹੀਂ ਦਿੰਦੇ, ਉਹ ਬੇਪਰਵਾਹ ਨਾ ਬੋਲਣੀ। ਜਿਹਨੇ ਕਮਾਈ ਕੀਤੀ ਉਹਨੂੰ ਕੀ ਲੋੜ ਹੈ ਤਰਲੇ ਮਾਰਨ ਦੀ। ਉਹ ਬੇਪਰਵਾਹ ਨਾ ਬੋਲਣੀ ਖੋ ਮਲ ਮਲ ਧੋਵਾਂ ਤਿਨ ਪਾਏ। ਜਿਹੜਾ ਅੱਗੇ ਕਿਹਾ ਨਾ ਪਾਉ ਮਲੋਂ ਸੰਗ ਨੈਣ ਪਤੀਰੀ ਖੋ ਮਲ ਮਲ ਧੋਵਾਂ ਤਿਨ ਪਾਏ, ਪਾਏ ਦਾ ਅਰਥ ਪੈਰ। ਅੱਗੇ ਕਹਿੰਦੇ ਗੁਰਮੁਖੀਆਂ ਸੁਹਾਗਣੀ ਤਿਨ ਦਇਆ ਪਈ ਮਨ ਆਏ। ਕਿਉਂਕਿ ਰੂਹਾਨੀਅਤ ਦਾ ਖਜ਼ਾਨਾ ਹੈ, ਬਿਨਾਂ ਅਧਿਕਾਰੀ ਤੋਂ ਕਦੀ ਵੀ ਕਮਾਈ ਵਾਲਾ ਕਿਸੇ ਨਾਲ ਗੱਲ ਸ਼ੇਅਰ ਨਹੀਂ ਕਰੇਗਾ। ਚਲੋ ਅਸੀਂ ਤਾਂ ਕਥਾ ਕਰਨੀ ਹੈ, ਜੋ ਲੱਭਿਆ ਚਲੋ ਸੁਣਾ ਦਿਓ ਅੱਜ। ਖਿਮਾ ਕਰਿਓ, ਬੰਦਗੀ ਕਰਨ ਵਾਲਾ ਭਾਂਡਾ ਵੇਖ ਕੇ ਵਸਤੂ ਪਾਉਂਦਾ ਹੈ, ਅਨ ਅਧਿਕਾਰੀ ਬੰਦੇ ਕੋਲ ਨਹੀਂ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬੇਅੰਤ ਬਚਨ ਐਸੇ ਨੇ ਕਿ ਪਾਰਖੂਆਂ ਅੱਗੇ ਵਸਤ ਖੋਲ, ਬਿਨਾਂ ਪਾਰਖੂ ਤੋਂ ਬੇਕਦਰੀ ਹੋ ਜਾਏਗੀ।
ਫਿਰ ਬੇਨਤੀ ਕਰਾਂ, ਇਹ ਵੀ ਇੱਕ ਸਵਾਲ ਹੈ। ਉਹਨਾਂ ਨੂੰ ਕਿਹਾ, ਤੁਸੀਂ ਦੱਸੋ। ਉਹ ਬੇਪਰਵਾਹ ਨਾ ਬੋਲਣੀ, ਹਉ ਮਲ ਮਲ ਧੋਵਾਂ ਤਿਨ ਪਾਏ, ਗੁਰਮੁਖੀਆਂ ਸੁਹਾਗਣੀ ਤਿਨ ਦਇਆ ਪਈ ਮਨ ਆਏ। ਜਦੋਂ ਵੇਖਿਆ ਵੀ ਇਹ ਜਗਿਆਸੂ ਵਾਕਈ, ਇਹ ਮਸਨਵੀ ਦੀ, ਰੂਮੀ ਦੀ ਮਸਨਵੀ ਹੈ। ਬੜੇ ਮੇਰਾ ਖਿਆਲ ਹੈ ਜਿੰਨੇ ਇਸ ਕਿਤਾਬ ਦੇ ਉਲੱਥੇ ਹੋਏ ਗੁਲਸਤਾਂ ਬੋਸਤਾਂ ਦੇ ਤੇ ਰੂਮੀ ਦੀ ਕਿਤਾਬ ਦੇ ਮਸਨਵੀ ਦੇ ਸ਼ਾਇਦ ਇੰਨੇ ਕਿਤੇ ਹੁਣ। ਮੈਂ ਇੱਕ ਵਾਰੀ ਇੱਥੇ ਥੋੜੀ ਸਾਖੀ ਸਾਂਝੀ ਕੀਤੀ ਸੀ। ਰੂਮੀ, ਮੌਲਾਨਾ ਰੂਮ ਬਹੁਤ ਵੱਡਾ ਵਿਦਵਾਨ ਸੀ। ਆਮ ਬੰਦਾ ਉਹਦਾ ਵਿਦਿਆਰਥੀ ਨਹੀਂ ਸੀ ਬਣ ਸਕਦਾ। ਉਹਦਾ ਵਿਦਿਆਰਥੀ ਬਣਨ ਲਈ ਵੀ ਪੜ੍ਹਨਾ ਪੈਂਦਾ ਸੀ। ਤੇ ਪੜ੍ਹਾ ਰਹੇ ਸਨ, ਇੰਨੀ ਦੇਰ ਨੂੰ ਸ਼ਮਸ ਤਬਰੇਜ਼ ਸਾਹਿਬ ਆ ਗਏ। ਇਹ ਇਸ ਘਟਨਾ ਨੂੰ ਵਿਦਵਾਨਾਂ ਨੇ ਵੱਖ-ਵੱਖ ਢੰਗ ਨਾਲ ਬਿਆਨ ਕੀਤਾ ਸੂਫੀਜ਼ਮ ਵਿੱਚ। ਉਹਨਾਂ ਨੇ ਹੱਥ 'ਚ ਕਿਤਾਬ ਪਕੜੀ ਰੂਮੀ ਨੇ ਤੇ ਪੜ੍ਹਾ ਰਿਹਾ ਹੈ ਮੌਲਾਨਾ ਰੂਮ। ਹਾਲਾਂਕਿ ਉਹ ਏਡਾ ਸਿਆਣਾ, ਮਸਨਵੀ 'ਚ ਉਹ ਕਹਿੰਦਾ ਹੈ ਕਿ ਕੁਰਾਨ ਵਿੱਚ ਜਿੰਨਾ ਵੀ ਮਗਜ ਸੀ ਉਹ ਸਾਰਾ ਮੈਂ ਕੱਢ ਕੇ ਮਸਨਵੀ 'ਚ ਪਾ ਦਿੱਤਾ ਹੈ, ਬਾਕੀ ਰਹਿਣ ਦਿੱਤੀਆਂ ਨੇ ਹੱਡੀਆਂ ਮੁਲਾਣਿਆਂ ਤੇ ਸ਼ਰਈ ਬੰਦਿਆਂ ਦੇ ਝੁੰਡਣ ਵਾਸਤੇ। ਲਓ ਵੀ ਸੁਣਿਓ, ਜੋ ਤੱਤ ਸੀ ਕਹਿੰਦਾ ਮੈਂ ਖਿੱਚ ਲਿਆ ਵਿੱਚੋਂ, ਉਹ ਮੈਂ ਆਪਣੀ ਮਸਨਵੀ 'ਚ ਪਾ ਦਿੱਤਾ ਹੈ, ਹੱਡੀਆਂ ਰਹਿਣ ਦਿੱਤੀਆਂ ਨੇ ਮੁਲਾਣੇ ਚੁੰਡੀ ਜਾਣ ਤੇ ਫਤਵੇ ਲਾਈ ਜਾਣ। ਇਹ ਹਾਲਤ ਧਰਮ ਗ੍ਰੰਥਾਂ ਦੀ ਹੁੰਦੀ, ਯਾਦ ਰੱਖਿਓ। ਰਸ ਲੈਣ ਵਾਲਾ ਰਸ ਲੈ ਜਾਂਦਾ, ਬਾਕੀ ਮੇਰੇ ਵਰਗਾ ਡਾਂਗ ਹੀ ਸਾਰੀ ਦਿਨ ਜ਼ਿੰਦਗੀ ਚੁੱਕੀ ਰੱਖਦਾ। ਉਹ ਮੌਲਾਨਾ ਰੂਮ ਪੜ੍ਹਾ ਰਿਹਾ ਸੀ ਤੇ ਸ਼ਮਸ ਤਬਰੇਜ਼ ਸਾਹਮਣੇ ਆ ਗਏ। ਵੇਖ ਕੇ ਹੱਸ ਪਏ ਉੱਚੀ ਉੱਚੀ, ਬਹੁਤ ਹੱਸੇ। ਮੌਲਾਨਾ ਰੂਮ ਨੇ ਮਹਿਸੂਸ ਕੀਤਾ ਵੀ ਮੇਰੀ ਬੇਇੱਜ਼ਤੀ ਹੈ, ਅਪਮਾਨ ਹੈ। ਤੇ ਸ਼ਮਸ ਤਬਰੇਜ਼ ਸਮਝ ਗਿਆ, ਕਹਿਣ ਲੱਗੇ ਕੀ ਹੈ? ਤੇ ਰੂਮ ਕਹਿੰਦਾ ਤੂੰ ਜਾ ਕੇ ਮੰਗ ਕੇ ਰੋਟੀਆਂ ਖਾ, ਇਹ ਉਹ ਵੇ ਜਿਹੜਾ ਤੇਰੇ ਬਾਰੇ ਤੂੰ ਜਾਣ ਨਹੀਂ ਸਕਦਾ ਕੀ ਬਲਾਕ ਹੈ। ਤਵਾਰੀਖ ਕਹਿੰਦੀ ਹੈ ਵੀ ਰੂਮ ਦੇ ਹੱਥ ਜਿਹੜੀ ਕਿਤਾਬ ਪਕੜੀ ਸੀ ਨਾ ਮੌਲਾਨੇ ਦੇ, ਅੱਗ ਲੱਗ ਗਈ ਉਹਨੂੰ, ਅੱਗ ਲੱਗ ਗਈ। ਉਹਨੇ ਆਈਂ ਸੱਟੀ ਕਿਤਾਬ, ਕਹਿੰਦਾ ਇਹ ਕੀ? ਕਹਿੰਦਾ ਤੂੰ ਵੀ ਸਾਰੀ ਜ਼ਿੰਦਗੀ ਕਾਲੇ ਅੱਖਰਾਂ ਨੂੰ ਢੋਈ ਜਾ, ਇਹ ਉਹ ਕਜੇ ਜਿਹਦੇ ਬਾਰੇ ਤੈਨੂੰ ਕੋਈ ਪਤਾ ਨਹੀਂ। ਫਿਰ ਮੌਲਾਨਾ ਰੂਮ ਸਭ ਕੁਝ ਛੱਡ ਕੇ ਕਿੰਨਾ ਸਮਾਂ ਤਬਰੇਜ਼ ਦੇ ਪਿੱਛੇ ਤੁਰਿਆ ਰਿਹਾ। ਜਦੋਂ ਦੇਖਿਆ ਵੀ ਬੰਦਾ ਅਧਿਕਾਰੀ ਹੈ, ਸੱਚ ਇਹ ਵੇ, ਉਦੋਂ ਆਪਣੇ ਸੀਨੇ ਦਾ ਖਜ਼ਾਨਾ ਉਹਦੇ ਸੀਨੇ ਵਿੱਚ ਪਾ ਦਿੱਤਾ। ਇਹ ਤਾਂ ਇੱਕ ਮਜ਼ਾਕ ਜਾਨ, ਕਿਵੇਂ ਆਰਾਮ ਮਿਲ ਸਕਦਾ, ਕਿਵੇਂ ਮਨ ਟਿਕ ਸਕਦਾ, ਜਿਵੇਂ ਇੰਟਰਟੇਨਮੈਂਟ ਦਾ ਸਾਧਨ ਬਣਾਈ ਬੈਠੇ ਸੀ। ਨਹੀਂ ਗੁਰਮੁਖੋ, ਇਹ ਸੀਨੇ 'ਚ ਉੱਠੇ ਕੋਈ ਦਰਦ ਵਿੱਚੋਂ ਸਵਾਲ ਨਿਕਲਦਾ ਹੈ।
ਹੁਣ ਪ੍ਰਸ਼ਨ ਹੈ, ਰਸ ਅੰਮ੍ਰਿਤ ਨਾਮ ਰਸ ਅਤ ਭਲਾ, ਕਿਤ ਬਿਧ ਮਿਲੈ ਰਸ ਖਾਏ, ਜਾਏ ਪੁੱਛੋ ਸੁਹਾਗਣੀ ਤੁਸਾਂ ਕਿਉ ਕਰ ਮਿਲਿਆ ਪ੍ਰਭ ਆਏ। ਉਹ ਵੇ ਪਰਵਾਹ ਨਾ ਬੋਲਣੀ ਹਉ ਮਲ ਮਲ ਧੋਵਾਂ ਤਿਨ ਪਾਏ, ਗੁਰਮੁਖੀਆਂ ਸੁਹਾਗਣੀ ਤਿਨ ਦਇਆ ਪਈ ਮਨਾਏ। ਸਤਿਗੁਰ ਵਚਨ ਰਤਨ ਹੈ ਜੋ ਮੰਨੇ ਸੋ ਹਰ ਰਸ ਖਾਏ। ਗੁਰੂ ਕਾ ਬਚਨ ਕੀਮਤੀ ਰਤਨ ਹੈ। ਮੈਂ ਬੇਨਤੀ ਕੀਤੀ, ਉਸੇ ਪ੍ਰਸ਼ਨ ਦਾ ਉੱਤਰ ਮਿਲ ਗਿਆ। ਅੱਜ ਸਤਿਗੁਰਾਂ ਨੇ ਇਹੀ ਪ੍ਰਸ਼ਨ ਕੀਤਾ ਹੈ ਕਿ ਸਾਧੋ ਕੌਣ ਜੁਗਤ ਅਬ ਕੀਜੈ, ਜੋ ਆਪ ਪੜ੍ਹ ਰਹੇ ਹੋ। ਹੇ ਸਾਧਨਾ ਵਾਲੇ ਗੁਰਮੁਖੋ, ਭਲੇ ਪੁਰਸ਼ੋ, ਤੁਹਾਡੀ ਕਮਾਈ ਹੈ, ਸਾਨੂੰ ਦੱਸੋ ਹੁਣ ਕਿਹੜਾ ਤਰੀਕਾ, ਕਿਹੜੀ ਜੁਗਤ, ਕਿਹੜਾ ਵਸੀਲਾ ਕਰੀਏ ਜਿਸ ਨਾਲ ਅੰਦਰ ਦੀ ਦੁਰਮਤ ਦਾ ਨਾਸ ਹੋ ਜਾਏ, ਪਰਮਾਤਮਾ ਦੀ ਭਗਤੀ ਚ ਅੰਦਰ ਭਿੱਜ ਜਾਏ। ਫਿਰ ਥੋੜਾ ਜਿਹਾ ਸੁਣਿਓ, ਇੱਕ ਹੈ ਮਤ, ਇੱਕ ਹੈ ਸੁਮਤ, ਇੱਕ ਹੈ ਕੁਮਤ, ਇੱਕ ਹੈ ਗੁਰਮਤ, ਇੱਕ ਹੈ ਮਨਮਤ, ਇੱਕ ਹੈ ਦੁਰਮਤ। ਸਾਰੇ ਸ਼ਬਦ ਅਸੀਂ ਮਤ ਲਈ ਵਰਤਨੇ ਆ, ਕੁਮਤ, ਸਮਤ, ਦੁਰਮਤ, ਗੁਰਮਤ। ਇੱਥੇ ਮਤ ਨਾਲ ਸ਼ਬਦ ਵਰਤਿਆ, ਨਾਲ ਲਾ ਕੇ ਦੁਰਮਤ। ਇਹਦੇ ਲਫ਼ਜ਼ੀ ਅਰਥ ਇਹੀ ਕਰਨੇ ਆ ਜੇ ਅਸੀਂ ਭੈੜੀ ਮੱਤ, ਖੋਟੀ ਮੱਤ। ਮੈਂ ਕੱਲ ਵੀ ਅਰਜ਼ ਕੀਤੀ, ਮੱਤ ਦੇ ਬੁੱਧੀ ਦੇ ਕਈ ਪੜਾਅ ਨੇ। ਇਹ ਚੰਚਲ ਬੁੱਧੀ ਹੈ, ਇਹ ਵਿਵੇਕ ਬੁੱਧੀ ਹੈ, ਇਹ ਆਤਮ ਵਿਸ਼ੈਣੀ ਬੁੱਧੀ ਹੈ। ਇਹ ਜਿਉਂ-ਜਿਉਂ ਅਸੀਂ ਜ਼ਿੰਦਗੀ ਦੇ ਪੜਾਅ ਟੱਪਣੇ ਨਾ ਉਮਰ ਦੇ, ਯਾਦ ਰੱਖਿਓ ਬੁੱਧੀ ਦੇ ਪੜਾਅ ਵੀ ਤਿਉਂ-ਤਿਉਂ ਬੰਦਾ ਅੱਗੇ ਚੱਲੀ ਜਾਂਦਾ, ਜਿਹਦੇ ਤੇ ਰੱਬ ਮਿਹਰ ਕਰੇ ਉਹਦੀ ਸੋਚ 'ਚ ਫਰਕ ਪੈ ਜਾਂਦਾ ਹੈ। ਕਈ ਵਾਰੀ ਕਈ ਸਾਲ ਪਹਿਲਾਂ ਕੀਤੀਆਂ ਹੋਈਆਂ ਗੱਲਾਂ ਜਦੋਂ ਬੰਦੇ ਨੂੰ ਅੰਦਰੋਂ ਅਕਲ ਆਉਂਦੀ ਏ, ਉਹਨਾਂ ਗੱਲਾਂ ਨੂੰ ਚੇਤੇ ਕਰਕੇ ਸ਼ਰਮਸਾਰ ਹੋਈ ਜਾਂਦਾ। ਅਕਲ ਤਾਂ ਕਦੀ ਉਹ ਵੀ ਸੀ। ਅਸਲ 'ਚ ਮਤ ਕੀ ਹੈ? ਜਿਹੜਾ ਲਫ਼ਜ਼ ਵਾਰ-ਵਾਰ ਮਤ ਆਉਂਦਾ, ਮੈਂ ਬੜੀ ਵਾਰੀ ਇਹਦੀ ਕਥਾ ਕੀਤੀ, ਕਿਉਂਕਿ ਮੈਂ ਕਿਹਾ ਅਰਦਾਸ ਵਿੱਚ ਸਿੱਖਾਂ ਦੀ ਅਰਦਾਸ ਦੀ ਅੰਤਲੀ ਮੰਗ ਇਹ ਵੇ, ਨਾਨਕ ਨਾਮ ਚੜ੍ਹਦੀ ਕਲਾ ਤੋਂ ਪਹਿਲਾਂ ਮੰਗ ਇਹ ਵੇ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਮੱਤ ਸਾਡੇ ਜਿਵੇਂ ਮਨ ਦਿਸਦਾ ਨਹੀਂ, ਮਨ ਦਾ ਤੇ ਮੱਤ ਦਾ ਬੜਾ ਨੇੜੇ ਦਾ ਰਿਸ਼ਤਾ ਹੈ। ਜਿਹੜੀ ਮੱਤ ਹੈ ਉਹ ਮਨ ਦੀ ਨਿਗਰਾਨੀ ਕਰਦੀ ਏ, ਇਹਦਾ ਨਿਰੀਖਣ ਕਰਦੀ ਏ। ਮਨ ਤਾਂ ਜੋ ਆਉਂਦਾ ਪੈਦਾ ਕਰੀ ਜਾਂਦਾ, ਚੰਗਾ ਵੀ, ਮੰਦਾ ਵੀ, ਭੈੜਾ ਵੀ। ਮਨ ਫੁਰਨੇ ਖਿਆਲ ਪੈਦਾ ਕਰਦਾ ਹੈ। ਤੇ ਜੇ ਮੱਤ ਚੰਗੀ ਹੋਵੇ, ਮੱਤ ਉੱਤੇ ਗੁਰੂ ਹੋਵੇ, ਰੱਬ ਦਾ ਭੈ ਹੋਵੇ, ਮੱਤ ਕਦੀ ਵੀ ਮਨ ਦੇ ਖਿਆਲ ਨੂੰ ਕਰਮ ਨਹੀਂ ਬਣਨ ਦਿੰਦੀ। ਮਾੜਾ ਫੁਰਨਾ ਆਇਆ ਪਰ ਮੱਤ ਸੀ ਚੰਗੀ, ਉੱਚੀ ਮੱਤ ਸੀ, ਉਹਨੇ ਕਿਹਾ ਨਾ, ਇਹ ਗੁਰੂ ਨਹੀਂ ਕਹਿੰਦਾ, ਇਹ ਕੰਮ ਨਹੀਂ ਕਰਨਾ। ਜੇ ਪਿਆਰਿਓ ਦੁਰਮਤ ਹੋਵੇਗੀ ਨਾ, ਜੋ ਮਨ ਕਹੇਗਾ ਮੱਤ ਉਹਦੇ ਪਿੱਛੇ ਲਾ ਕੇ ਤੁਰੀ ਫਿਰੇਗੀ। ਇਹਨੂੰ ਕਬੀਰ ਜੀ ਨੇ ਕਿਹਾ, ਕਹੋ ਕਬੀਰ ਪ੍ਰਗਟ ਪਈ ਖੇਡ, ਲੇਲੇ ਕੋ ਚੁੰਗੈ ਨਿਤ ਭੇੜ।
ਭੇਡ ਦਾ ਲੇਲਾ ਹੁੰਦਾ। ਮੈਂ ਇੱਕ ਵਾਰੀ ਕਿਹਾ ਸੀ, ਉਲਟੀ ਖੇਡ ਵਾਪਰ ਗਈ, ਭੇਡ ਲੇਲੇ ਨੂੰ ਚੁੰਗਦੀ ਪਈ ਏ। ਇਹਦਾ ਮਤਲਬ ਭੇਡ ਦਾ ਅਰਥ ਹੈ ਮਤ ਤੇ ਲੇਲਾ ਦਾ ਅਰਥ ਹੈ ਮਨ। ਕਹਿੰਦੇ ਚਾਹੀਦਾ ਇਹ ਸੀ ਕਿ ਮਤ ਗੁਰੂ ਪਿੱਛੇ ਤੁਰਦੀ ਤੇ ਇਹਦੇ ਪਿੱਛੇ ਮਨ ਚੱਲਦਾ। ਇੱਥੇ ਉਲਟੀ ਖੇਡ ਹੋ ਗਈ ਜੀ, ਅੱਗੇ ਵਿਕਾਰ ਤੁਰੇ ਜਾਂਦੇ ਆ, ਪਿੱਛੇ ਮਤ ਤੁਰੀ ਜਾਂਦੀ, ਉਹਦੇ ਪਿੱਛੇ ਮਨ ਦੌੜਿਆ ਜਾਂਦਾ। ਇਹ ਭੇਡ ਤੁਰੀ ਫਿਰਦੀ ਹੈ ਲੇਲੇ ਨੂੰ ਚੁੰਗਦੀ। ਹੁਣ ਇਹ ਜਿਹੜੀ ਦੁਰਮਤ ਹੈ ਗੁਰਮੁਖੋ, ਸਿੱਧੀ ਜੀ ਗੱਲ, ਜੇ ਮਨ ਨਹੀਂ ਟਿਕਦਾ ਤੇ ਨਾਲ ਦੁਰਮਤ ਹੈ। ਇਕੱਲਾ ਮਨ ਨਹੀਂ ਕਦੀ ਭਟਕਦਾ ਹੁੰਦਾ। ਭਾਈ ਸਾਹਿਬ ਨੇ ਕਿਹਾ ਦੁਰਮਤ ਦੁਬਦਾ ਭਰਮਟ ਹੈ ਚਤਰ ਕੁੰਠ। ਭਾਈ ਗੁਰਦਾਸ ਸਾਹਿਬ ਨੇ, ਜਿੰਨੀ ਭੈੜੀ ਬੁੱਧੀ ਹੋਵੇਗੀ, ਮਤ ਹੋਵੇਗੀ। ਇਸੇ ਕਰਕੇ ਤੁਸੀਂ ਬੱਚਿਆਂ ਨੂੰ ਜਾਂ ਕਿਉਂ ਸਾਰੇ ਜ਼ੋਰ ਦਿੰਦੇ ਹੋ? ਕਿਉਂਕਿ ਸਿਆਣੇ ਬਜ਼ੁਰਗ ਸਾਡੇ ਕਹਿੰਦੇ ਸਨ, ਗਵਾਂਢ ਦਾ ਰੂਪ ਨਹੀਂ ਆਉਂਦਾ, ਮੱਤ ਆ ਜਾਂਦੀ ਹੈ, ਉਹ ਮੱਤ ਨੁਕਸਾਨ ਕਰਦੀ। ਦੁਰਮਤ ਦਾ ਅਰਥ ਭੈੜੀ ਮੱਤ, ਹਰ ਗੱਲ ਉਲਟੀ, ਖੋਟੀ ਬੁੱਧੀ, ਚੰਗੇ ਨੂੰ ਵੀ ਪੁੱਠਾ ਸੋਚਣਾ। ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਕਰਕੇ ਤਰਲਾ ਮਾਰਿਆ, ਜਤਨ ਬਹੁਤ ਮੈਂ ਕਰ ਰਿਓ, ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਓ ਨਾਨਕ ਫਦਿਓ ਰਾਖ ਲਿਓ ਭਗਵਾਨ। ਵਾਹਿਗੁਰੂ ਰੱਖ ਲੈ ਦੁਰਮਤ ਛਾਂ। ਇੱਥੇ ਸਤਿਗੁਰੂ ਕਹਿ ਰਹੇ ਨੇ, ਜਾਤੇ ਦੁਰਮਤ ਸਗਲ ਬਿਨਾਸੈ। ਸਾਧੋ ਦੱਸੋ, ਇਹ ਦੁਰਮਤ ਦਾ ਨਾਸ ਹੋ ਜਾਏ, RAM ਭਗਤ ਮਨ ਭੀਜੈ, ਮਨ ਭਿੱਜ ਜਾਏ। ਇੱਥੇ ਮੈਂ ਥੋੜੇ ਜਿਹੇ ਇੱਕ ਦੋ ਬੇਨਤੀ ਕਰਕੇ, ਕਈ ਵਾਰੀ ਜ਼ਬਾਨ ਵਾਹਿਗੁਰੂ ਬੋਲਦੀ ਏ, ਕੀਰਤਨ ਕੰਨ ਸੁਣਦੇ ਨੇ, ਅੰਦਰ ਵਾਲਾ ਕੋਰੇ ਦਾ ਕੋਰਾ ਸੁੱਕਾ ਪੱਥਰ ਦੀ ਤਰ੍ਹਾਂ ਰਹਿੰਦਾ, ਭਿੱਜਦਾ ਕੋਈ ਨਹੀਂ ਨਾ। ਇਹ ਗੁਰੂ ਸਾਹਿਬ ਬੜਾ ਗਹਿਰਾ ਪ੍ਰਸ਼ਨ ਕਰ ਰਿਹਾ, ਭਿੱਜੇ ਕਿਵੇਂ? ਕੱਲ ਪਰਸੋਂ ਉੱਥੇ ਆਇਆ ਸੀ ਪਾਹਨ, ਜਲ ਮੈਂ ਭੇਦੈ ਨਾਹੀ, ਪੱਥਰ ਪਿਆ ਹੈ, ਨਹੀਂ ਭਿੱਜਦਾ ਪਿਆ। ਹੇ ਸਤਿਗੁਰੂ ਕਿਵੇਂ ਭਿੱਜ ਜਾਈਏ? ਹਾਂ, ਇਹ ਵੀ ਇੱਕ ਅਵਸਥਾ ਹੈ। ਭਿੱਜਦਾ ਵੀ ਉਹਨਾਂ ਦਾ ਅੰਦਰ ਹੈ ਜਿੰਨਾ ਅੰਦਰ ਪ੍ਰੇਮ ਸ਼ਿਖਰ ਤੇ ਆ। ਪਹਿਲਾ ਇਹ ਮਹਾਰਾਜ ਦਾ ਛੰਦ ਹੈ, ਹਰ ਅੰਮ੍ਰਿਤ ਭਿੰਨੇ ਲੋਇਣਾ ਮਨ ਪ੍ਰੇਮ ਰਤਨਾ RAM ਰਾਜੇ ਮਨ RAM ਕਸਵੱਟੀ ਲਾਇਆ ਕੰਚਨ ਸੁਵਿਨਾ ਗੁਰਮੁਖ ਰੰਗ ਚਲੂਲਿਆ ਮੇਰਾ ਮਨ ਤਨੋ ਭਿੰਨਾ ਸ਼ਬਦ ਵਰਤਿਆ। ਤੇ ਗੁਰੂ ਰਾਮਦਾਸ ਜੀ ਨੇ ਆਪਣਾ ਤਜਰਬਾ ਦੱਸਿਆ, ਕਹਿੰਦੇ ਮੇਰੀਆਂ ਅੱਖਾਂ ਜਿਹੜੀਆਂ ਨੇ ਭਿੱਜੀਆਂ ਨੇ ਪਿਆਰੇ ਦੇ ਨਾਮ ਵਿੱਚ, ਮੇਰਾ ਮਨ ਵੀ ਭਿੱਜ ਗਿਆ, ਤਨ ਵੀ ਭਿੱਜ ਗਿਆ। ਕਿਉਂਕਿ ਭਿੱਜਣ ਵਾਸਤੇ ਵੀ ਅੰਦਰੋਂ ਗ੍ਰਾਹਕਤਾ ਚਾਹੀਦੀ ਏ। ਇੱਕ ਉਹ ਕੱਪੜਾ ਅੱਜ ਕੱਲ੍ਹ ਦੀ ਨਜ਼ਰਾਂ 'ਚ ਇੱਕ ਸੂਤੀ ਕੱਪੜਾ ਮੈਂ ਪਾਇਆ ਹੈ, ਜਿੰਨੀਆਂ ਕਣੀਆਂ ਪੈਣਗੀਆਂ ਸਾਰੇ ਕੱਪੜੇ ਦੀਆਂ ਤੰਦਾਂ ਭਿੱਜ ਜਾਣਗੀਆਂ। ਇੱਕ ਮੈਂ ਵਾਟਰਪਰੂਫ ਕੱਪੜਾ ਪਾਇਆ, ਜਿੰਨਾ ਮਰਜ਼ੀ ਮੀਂਹ ਪੈ ਜਾਏ ਭਿੱਜਣਾ ਕੁਛ ਵੀ ਨਹੀਂ। ਇੱਥੇ ਹਜ਼ੂਰ ਕਹਿ ਰਹੇ ਨੇ ਅੰਦਰ ਭਿੱਜ ਜਾਏ ਕਿਤੇ, ਨੇਤਰ ਭਿੱਜ ਜਾਣ। ਤੇ ਸੱਚ ਇਹ ਵੇ ਕਿ ਜਿਹਦੇ ਤੇ ਮਿਹਰ ਹੋਵੇ ਅੱਗੇ ਉੱਤਰ ਮਿਲੇਗਾ, ਅੱਗੇ ਰਹਾਓ ਅੱਗੇ ਹੈ। ਫਿਰ ਇੱਕ ਇਹ ਸਵਾਲ ਹੈ, ਮਨ ਮਾਇਆ ਮੈਂ ਉਰਝ ਰਹਿਓ ਹੈ, ਅਗਲੀ ਤੁਕ ਮਨ, ਸਾਡਾ ਮਨ ਜਿਹੜਾ ਹੈ ਉਹ ਮਾਇਆ ਦੇ ਵਿੱਚ ਉਲਝਿਆ ਹੋਇਆ ਹੈ, ਉਹਦੇ ਵਿੱਚ ਪ੍ਰਵਿਰਤ ਹੈ। ਮਨ ਮਾਇਆ ਮੈਂ ਉਲਝ ਰਹਿਓ ਹੈ, ਬੂਝੈ ਨਹਿ ਕਛ ਗਿਆਨਾ। ਇੱਥੇ ਗਿਆਨਾਂ ਦਾ ਅਰਥ ਕਰਾਂਗੇ ਰੂਹਾਨੀਅਤ ਦਾ ਗਿਆਨ ਹਾਸਲ ਕਰਨ ਵਾਲਾ। ਇੰਨਾ ਕੁ ਮਨ ਮਾਇਆ 'ਚ ਪ੍ਰਵਿਰਤ ਹੋ ਗਿਆ ਹੈ, ਇਹਨੂੰ ਸਪਿਰਿਚੁਅਲ ਗਿਆਨ ਬਾਰੇ ਪਤਾ ਹੀ ਕੋਈ ਨਹੀਂ, ਤੇ ਸੱਚੀ ਮੁੱਚੀ ਬੇਹੋਸ਼ੀ ਜੀਂਦਾ ਪਿਆ, ਸੁੱਤਾ ਹੋਇਆ ਜੀ ਰਿਹਾ। ਕਦੀ ਅੰਦਰੋਂ ਖਿਆਲ ਉੱਠੇ ਹੀ ਨਹੀਂ ਕਿ ਮੈਂ ਆਇਆ ਕਾਸ ਵਾਸਤੇ ਹਾਂ। ਬੂਝਤ ਨਹੀਂ, ਮਹਾਰਾਜ ਕਹਿੰਦੇ ਨੇ ਕਿ ਬੂਝੈ ਨਾ ਕਛ ਗਿਆਨਾ, ਤੇ ਇੰਨਾ ਕੁ ਉਲਝਿਆ। ਗੁਰੂ ਤੇਗ ਬਹਾਦਰ ਸਾਹਿਬ ਵੀ ਇੱਕ ਪ੍ਰਮਾਣ ਦਿੰਦੇ ਨੇ, ਮੈਂ ਬੜੀ ਵਾਰੀ ਦਿੱਤੇ ਹੈ ਕਿ ਮਨ ਮਾਇਆ ਮੈਂ ਰਮ ਰਹਿਓ ਨਿਕਸਤ ਨਾਹਿਨ ਮੀਤ, ਨਾਨਕ ਮੂਰਤ ਚਿੱਤਰ ਜਿਉ ਛਾੜਤ ਨਾਹਿਨ ਪੀਤ। ਜਿਵੇਂ ਮੂਰਤੀ ਚਿੱਤਰੀ ਹੋਵੇ ਦੀਵਾਰ ਤੇ, ਤੇ ਦੀਵਾਰ ਨੂੰ ਨਹੀਂ ਛੱਡਦੀ। ਗੁਰਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਵਾਹਿਗੁਰੂ ਜੀ, ਗੁਰਮੁਖੋ ਸਾਧੋ, ਇਹ ਮਨ ਵੀ ਉਲਝ ਗਿਆ ਮਾਇਆ ਵਿੱਚ। ਮਨ ਮਾਇਆ ਮੈਂ ਉਲਝ ਰਹਿਓ ਹੈ, ਬੂਝੈ ਨਹਿ ਕਛ ਗਿਆਨਾ। ਇਹ ਕੋਈ ਗਿਆਨ ਨਹੀਂ ਸੁਣਦਾ, ਸਿਮਰਨ ਵਾਲੀ ਗੱਲ ਨਹੀਂ ਸੁਣਦਾ। ਇਹ ਵੀ ਸੱਚ ਜੇ, ਬੰਦੇ ਬੜੇ ਮਿਲਦੇ ਆ। ਬਾਬਾ ਜੀ ਨੇ ਕਿਹਾ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਨਾਮ ਸੁਣਦਿਆਂ ਸਾਰ ਅੰਦਰ ਅੱਗ ਜਿਹੀ ਜਿਵੇਂ ਲੱਗ ਜਾਏ। ਇਹ ਵੀ ਤਾਂ ਬਦਕਿਸਮਤੀ ਹੈ ਨਾ ਜੀ ਕਿ ਰੱਬ ਦਾ ਨਾਮ ਨਾ ਚੰਗਾ ਲੱਗਣਾ। ਮੈਂ ਕਹਿੰਦਾ ਮਿਲੇ ਨਾ ਮਿਲੇ, ਘੱਟੋ ਘੱਟ ਪਿਆਰਾ ਤਾਂ ਲੱਗੇ। ਭਾਈ ਮਨਸੁਖ ਬਾਰੇ ਕਿਹਾ ਜਾਂਦਾ ਹੈ ਕਿ ਲਾਹੌਰ ਗਏ। ਮੈਂ ਇੱਕ ਵਾਰੀ ਸਾਂਝੀ ਕੀਤੀ ਸੀ ਵੀ ਹਜ਼ੂਰ ਨੇ ਕਿਹਾ ਸੀ ਤੇਰੇ ਕੋਲ ਲਾਹੌਰ ਆਵਾਂਗੇ। ਚਲੇ ਗਏ, ਰਾਵੀ ਪਾਰ ਕੀਤੀ ਤੇ ਕੁਝ ਮਹੀਨੇ ਬਾਅਦ ਉਹ ਬਿਰਹਾ ਜਦੋਂ ਤੇਜ਼ ਹੋਇਆ ਤੇ ਰੋਜ਼ ਆਉਣਾ, ਸੋਚਣਾ ਵੀ ਐਸ ਪੂਰ ਵਿੱਚ, ਐਸ ਬੇੜੀ ਦੇ ਪੂਰ 'ਚ ਬਾਬਾ ਜੀ ਆਉਣਗੇ। ਆਉਣਾ, ਵਪਾਰੀ ਪੁੱਤਰ ਸੀ, ਆਪਣੇ ਜਹਾਜ਼ ਚੱਲਦੇ ਸਨ। ਮੈਂ ਪਿਛਲੇ ਦਿਨ ਇੱਕ ਹੋਰ ਵੀ ਬੇਨਤੀ ਕੀਤੀ, ਹੁਣ ਜਦੋਂ ਕੋਈ ਸੱਚੀ ਸੁੱਚੀ ਕਿਰਤ ਕਰਦਿਆਂ ਅਰਬਾਂ ਖਰਬਾਂ ਪਤੀ ਹੋ ਜਾਏ ਤੇ ਆਪਾਂ ਨਹੀਂ ਮੁਕਾਬਲਾ ਕਰ ਸਕਦੇ ਤੇ ਉਹਦੀ ਨਿੰਦਿਆ ਨਾ ਕਰੀਏ। ਇਹਨੂੰ ਤੇ ਮਾਇਆ ਨੇ ਠੱਗ ਲਿਆ, ਇਹਦੇ ਮਾਇਆ ਨੇ ਛਲ ਲਿਆ। ਮੇਰੇ ਮਨ ਚ ਉਦਣ ਆਇਆ ਵੀ ਮਨਸੁਖ ਆਉਂਦਾ ਹੈ, ਭਾਈ ਸਾਹਿਬ ਬੈਠੇ ਆ, ਉਹਦੇ ਜਹਾਜ਼ ਚੱਲਦੇ ਨੇ ਲੰਕਾ ਤੱਕ, ਉਹਨੂੰ ਨਹੀਂ ਕਿਹਾ ਤੂੰ ਸਭ ਕੁਝ ਵੰਡ ਦੇ, ਤੇਰੀ ਕਮਾਈ ਪਾਪਾਂ ਦੀ। ਸੱਜਣ ਨੂੰ ਕਹਿੰਦੇ ਨੇ ਜੋ ਕੁਝ ਇਕੱਠਾ ਕੀਤਾ ਵੰਡ ਦੇ ਤਾਂ ਨਾਮ ਚੱਲੇਗਾ। ਮਨਸੁਖ ਨੂੰ ਕਿਉਂ ਨਹੀਂ ਕਿਹਾ ਤੇਰੇ ਤੇ ਜਹਾਜ਼ ਚੱਲਦੇ ਪਏ? ਇਹਦਾ ਮਤਲਬ ਉਹਦੀ ਕਿਰਤ ਪਾਪਾਂ ਦੀ ਨਹੀਂ, ਪਾਪ ਦੀ ਕਿਰਤ ਹੀ ਕੀਰਤੀ ਨਹੀਂ ਕਰਨ ਦਿੰਦੀ। ਸੱਜਣ ਠੱਗ ਨੂੰ ਕਹਿੰਦੇ ਨੇ, ਦੁਨੀ ਚੰਦ ਨੂੰ ਕਹਿੰਦੇ ਨੇ ਲੁਟਾ ਦੇ ਸਭ ਕੁਝ, ਭਾਈ ਮਨਸੁਖ ਨੂੰ ਨਹੀਂ ਕਹਿੰਦੇ ਤੂੰ ਸਭ ਕੁਝ ਲੁਟਾ ਦੇ। ਇਹਦਾ ਮਤਲਬ ਇਹ ਨਹੀਂ ਕਿ ਗੁਰਦੇਵ ਦੌਲਤ ਦਾ ਵਿਰੋਧੀ ਨਹੀਂ, ਗੁਰਦੇਵ ਦੌਲਤ ਕਿਸ ਬਿਰਤੀ ਨਾਲ ਇਕੱਠੀ ਕੀਤੀ ਗਈ ਉਹਦੀ ਗੱਲ ਕਰ ਰਹੇ ਹਾਂ।